ਨਸ਼ਾ ਤਸਕਰਾਂ ਤੇ ਪੁਲਿਸ ਸਖਤ ਹੁੰਦੀ ਦਿਖਾਈ ਦਿੰਦੀ ਹੈ ਤੇ ਇਸੇ ਦੇ ਚੱਲਦੇ ਕਈ ਜਗ੍ਹਾ ਤੇ Bulldozer Action ਵੀ ਜਿਹੜੇ ਚਲਾਏ ਨੇ ਤੇ ਉੱਥੇ ਹੀ ਅੱਜ Jagraon ਦੇ ਵਿੱਚ ਵੀ ਨਸ਼ਾ ਤਸਕਰਾਂ ਤੇ Bulldozer Action ਜਿਹੜਾ ਚਲਾਇਆ ਗਿਆ। ਨਸ਼ਾ ਤਸਕਰਾਂ ਦੀ ਜਾਇਦਾਦ ਤੇ ਇਹ Bulldozer Action ਚੱਲਿਆ ਹੈ ਤੇ Jagraon ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਦਿਖਾਦੇ ਨੇ ਸਾਡੇ ਪੱਤਰਕਾਰ, ਉੱਥੇ ਮੌਕੇ ਤੇ ਸਾਰੇ ਹਾਲਾਤ ਜਿਹੜੇ ਦਿਖਾ ਰਹੇ ਨੇ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉੱਥੇ Bulldozer Action ਜਿਹੜਾ ਉਹ ਚੱਲਿਆ।
Jagraon ਦਾ ਮਹੱਲਾ ਗਾਂਧੀ ਨਗਰ, ਜੋ ਕਿ ਇੱਕ ਤਰ੍ਹਾਂ ਪੂਰੀ ਤਰ੍ਹਾਂ ਇੱਥੇ ਚਿੱਟਾ ਵੇਚਣ ਲਈ ਮਸ਼ਹੂਰ ਹੈ, ਤੇ ਅੱਜ ਇਸੇ ਮੁਹੱਲੇ ਦੇ ਵਿੱਚ ਇੱਕ ਬੂਟਾ ਸਿੰਘ ਨਾਮ ਦੇ ਬੰਦੇ ਦਾ ਘਰ ਪੀਲਾ ਪੰਜਾ ਚਲਾ ਕੇ ਢਾਇਆ ਜਾ ਰਿਹਾ ਹੈ। ਮੌਕੇ ਤੇ ਇੱਥੇ ਮੌਜੂਦ ਹਨ ਸਾਡੇ ਨਾਲ Jagraon ਦੇ ਦਸ ਨੰਬਰ ਵਾਰਡ ਦੇ ਕੌਂਸਲਰ ਮੇਸ਼ੀ ਸੋਤਾ। ਉਹ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਦਾ ਇਹ ਘਰ ਹੈ, ਕੀ ਇਹ ਮਾਮਲਾ ਹੈ ਤੇ ਕਿਉਂ ਅੱਜ ਇੱਥੇ ਪੀਲਾ ਪੰਜਾ ਚੱਲ ਰਿਹਾ। ਮੇਸ਼ੀ ਜੀ, ਕੀ ਗੱਲਬਾਤ ਹੈ ਇੱਥੇ ਅੱਜ ਜਿਹੜਾ ਗਾਂਧੀ ਨਗਰ ਮੁਹੱਲੇ ਵਿੱਚ ਪੀਲਾ ਪੰਜਾ ਚੱਲਿਆ, ਇਹ ਕਿਹਦਾ ਘਰ ਹੈ?
ਮੈਂ ਬੱਬਰ ਸਾਹਿਬ, ਪਹਿਲਾਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਸ ਵਾਰਡ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਬਾਂਸਲ ਸਾਹਿਬ ਹੋਰਾਂ ਨੇ ਬਕਾਇਦਾ ਹਮੇਸ਼ਾ ਤੁਸੀਂ ਸਾਡਾ ਸਾਥ ਦੇਣ ਲਈ ਪਹੁੰਚੇ। ਮੈਂ ਤੁਹਾਡੇ ਚੈਨਲ ਦਾ ਪਹਿਲਾਂ ਤਾਂ ਇਹ ਧੰਨਵਾਦੀ ਹਾਂ। ਅੱਜ ਜੋ ਮੂਵਮੈਂਟਸ ਇਹ ਹੋ ਰਹੀਆਂ ਨੇ, ਇਹ ਬੂਟਾ ਸਿੰਘ ਪੁੱਤਰ ਰੋਸ਼ਨ ਲਾਲ ਨੇ, ਇਹਨਾਂ ਤੇ ਐਨ ਡੀ ਪੀ ਐਸ ਦੇ ਕਾਫੀ ਮੁਕੱਦਮੇ ਦਰਜ ਨੇ ਤੇ ਜਿਹੜੀ ਇਹ ਜਗ੍ਹਾ ਇਹਨਾਂ ਦੀ ਅਨਲੀਗਲ ਹੋਣੀ ਪਾਈ ਗਈ ਆ। ਸਰਕਾਰ ਦੇ ਸਰਵੇ ਮੁਤਾਬਕ ਈਓ ਸਾਹਿਬ ਨੇ ਡੀ ਸੀ ਸਾਹਿਬ ਤੋਂ ਬਕਾਇਦਾ ਆਰਡਰ ਲੈ ਕੇ ਇਹਨਾਂ ਨੂੰ ਢਾਉਣ ਦੇ ਹੁਕਮ ਜਾਰੀ ਕੀਤੇ ਨੇ ਔਰ ਉਹਦਾ ਬਕਾਇਦਾ ਨੋਟਿਸ ਲੱਗਦੇ ਰਹੇ ਨੇ। ਇਹਨਾਂ ਨੂੰ ਤਿੰਨ ਤਿੰਨ ਵਾਰੀ ਨੋਟਿਸ ਦਿੱਤਾ ਵੀ ਜੇਕਰ ਤੁਹਾਡੇ ਕੋਲ ਕੋਈ ਡਾਕੂਮੈਂਟ ਆਪਦਾ ਪੱਖ ਰੱਖੋ। ਫਿਰ ਬਕਾਇਦਾ ਮੈਨੂੰ ਕੌਂਸਲਰ ਹੋਣ ਦੇ ਨਾਤੇ ਵੀ ਇਹ ਹਦਾਇਤ ਹੋਈ ਆ, ਮੈਨੂੰ ਉਹਨਾਂ ਨੇ ਨੋਟਿਸ ਵੀ ਜਾਰੀ ਕੀਤਾ ਸੀਗਾ। ਮੈਂ ਇਹਨਾਂ ਨੂੰ ਕਿਹਾ ਵੀ ਆ ਵੀ ਜੇਕਰ ਤੁਹਾਡੇ ਕੋਲ ਕੋਈ ਹੈ ਇਹਦੇ ਕਾਗਜ਼ ਪੱਤਰ ਤਾਂ ਦਿਓ। ਹੁਣ ਵੀ ਅੱਜ ਕਾਰਵਾਈ ਦੌਰਾਨ ਵੀ ਮੇਰੀ ਇਹਨਾਂ ਨਾਲ ਗੱਲ ਹੋਈ ਆ ਕਿ ਜੇ ਇਹਦੀ ਕੋਈ ਤੁਹਾਡੇ ਕੋਲ ਕਾਗਜ਼ ਪੱਤਰ ਆ, ਵੀਹ ਮਿੰਟ ਪੁਲਿਸ ਰੁਕੀ ਰਹੀ ਆ, ਪਰ ਸਾਡੇ ਇਹ ਪਰਿਵਾਰਕ ਮੈਂਬਰ ਕਹਿ ਲਓ ਮੇਰੇ ਵਾਰਡ ਦੇ, ਇਹ ਦਿਖਾ ਨਹੀਂ ਪਾਏ।
ਤੇ ਜਿਹੜਾ ਇਹ ਬੂਟਾ ਸਿੰਘ ਆ, ਇਹ ਨਸ਼ਾ ਵੇਚਣ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਆ ਕਿ ਬਾਹਰ ਆ ਹੁਣ?
ਹਾਂਜੀ, ਇਹ ਜੇਲ੍ਹ ਦੇ ਵਿੱਚ ਬੰਦ ਆ।
ਜੀ।
ਇਹ ਤੇ ਮੁਕੱਦਮਾ ਹੁਣ ਵੀ ਕੋਈ ਦਰਜ ਹੋਇਆ ਸੀਗਾ। ਤਾਂ ਇਹ ਸਾਰੀ ਚਲੋ ਇਹ ਨਸ਼ਾ ਦੇਖੋ, ਮੈਂ ਆਪਦੇ ਮਹੱਲਾ ਵਾਸੀਆਂ ਦੇ ਨਾਲ ਆ, ਪਰ ਜਿਹੜਾ ਕੋਈ ਮਾੜਾ ਅਨਸਰ ਆ ਤਾਂ ਅਸੀਂ ਸਰਕਾਰ ਤੇ ਪੁਲਿਸ ਦੇ ਨਾਲ ਆ।
ਇੱਕ ਹੋਰ ਵੀ ਆਪਣੇ ਮੁਹੱਲਾ ਬਹੁਤ ਮਸ਼ਹੂਰ ਹੈ ਇਸੇ ਗੱਲ ਕਰਕੇ ਵੀ ਇੱਥੇ ਚਿੱਟਾ ਬਹੁਤ ਵਿਕਦਾ, ਲੋਕ ਬਾਹਰੋਂ ਆਉਂਦੇ ਨੇ ਲੈਣ, ਇੱਥੋਂ ਦੀਆਂ ਮਤਲਬ ਜਿਹੜੀਆਂ ਬੀਬੀਆਂ ਨੇ ਜਾਂ ਲੇਡੀਜ਼ ਨੇ ਉਹ ਵੀ ਇਨਵੋਲਵ ਇਸ ਕੰਮ 'ਚ। ਤਾਂ ਮਤਲਬ ਇਸ ਚੀਜ਼ 'ਤੇ ਹੁਣ ਅੱਗੇ ਨਾਲੋਂ ਕੰਟਰੋਲ ਹੈ ਕਿ ਨਹੀਂ?
ਦੇਖੋ, ਮੈਂ ਇਸ ਦੇ ਲਈ ਐਸ ਐਸ ਪੀ ਸਾਹਿਬ ਨੂੰ ਐਪਰੀਸ਼ੀਏਟ ਕਰਦਾ, ਡੀ ਐਸ ਪੀ ਸਾਹਿਬ ਨੂੰ, ਮੇਰੇ ਐਸ ਐਚ ਓ ਸਾਹਿਬ ਨੂੰ। ਸਾਰੀ ਵਧੀਆ ਟੀਮ ਇਸ ਟਾਈਮ ਇਹ ਹੈਗੀ ਆ ਔਰ ਵਧੀਆ ਕੰਮ ਕਰ ਰਹੀ ਆ ਕਾਫੀ ਹੱਦ ਤੱਕ ਇਹਨਾਂ ਨੇ। ਪਰ ਹਾਂ, ਇਹਦੇ ਨਾਲ ਨਾਲ ਮੈਂ ਇਹ ਜ਼ਰੂਰ ਕਹੂੰਗਾ ਕਿ ਮੇਰਾ ਮਹੱਲਾ ਬਦਨਾਮ ਆ, ਬਾਕੀ ਇੱਥੇ ਵਿਕਦਾ ਨਸ਼ਾ, ਪਰ ਮੇਰਾ ਹਮੇਸ਼ਾ ਸਵਾਲ ਇਹੀ ਰਹਿੰਦਾ ਕਿ ਇਹਨਾਂ ਕੋਲ ਕਿੱਥੋਂ ਆਉਂਦਾ?
ਹੂੰ ਜੀ।
ਇਹਨਾਂ ਨੂੰ ਫੜਿਆ ਜਾਂਦਾ, ਪਰਚੇ ਦਿੱਤੇ ਜਾਂਦੇ ਆ, ਪਰ ਇਹਨਾਂ ਤੋਂ ਇਹ ਪੁੱਛਗਿੱਛ ਜ਼ਰੂਰ ਕਰਨੀ ਚਾਹੀਦੀ ਹੈ ਕਿ ਤੁਹਾਡੇ ਕੋਲ ਕਿੱਥੋਂ ਆਉਂਦਾ।
ਵੀ ਜਿਹੜੇ ਮਤਲਬ ਵੱਡੀਆਂ ਮੱਛੀਆਂ ਨੇ, ਆਪਾਂ ਉਹਨਾਂ ਨੂੰ ਵੀ ਪੁਲਿਸ ਫੜੇ।
ਹੂੰ ਹੁਣ ਇਹ ਇਹ ਜਾਇਦਾਦ ਠੀਕ ਆ ਸਾਡੀ ਨਗਰ ਕੌਂਸਲ ਦੀ ਆ, ਸਾਨੂੰ ਖੁਸ਼ੀ ਆ ਕਿ ਸਾਡੀ ਜਾਇਦਾਦ ਸਾਨੂੰ ਮਿਲੀ, ਪਰ ਇਹਦੇ ਨਾਲ ਨਾਲ ਵੱਡੀਆਂ ਜਾਇਦਾਦਾਂ ਜਿਹੜੀਆਂ ਉਹ ਰੁਕੀਆਂ ਖੜੀਆਂ ਨੇ, ਉਹਨਾਂ ਦੇ ਕੇਸ ਚੱਲੀ ਜਾਂਦੇ ਨੇ, ਪਤਾ ਨਹੀਂ ਕਿਹੜੀ ਗੱਲੋਂ ਕਿਹੜੇ ਤਰੀਕੇ ਨਾਲ। ਤੁਸੀਂ ਤੁਹਾਨੂੰ ਪਤਾ ਜੀ ਉਹ ਸਾਰਾ ਸਬਜ਼ੀ ਮੰਡੀ 'ਚ ਨਜਾਇਜ਼ ਕਬਜ਼ੇ ਹੋਏ ਪਏ ਨੇ, ਖਾਸ ਕਰ ਝਾਂਸੀ ਨਗਰ ਝਾਂਸੀ ਰਾਣੀ ਚੌਂਕ 'ਚ ਨਜਾਇਜ਼ ਕਬਜ਼ੇ ਹੋਏ ਪਏ ਨੇ, ਹੋਰ ਮੰਡੀ 'ਚ, ਹੋਰ ਐਰਾ ਵਗੈਰਾ ਜਿਹੜੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ, ਸਰਕਾਰ ਬਿਲਕੁਲ ਉਹਨਾਂ ਵੱਲ ਵੀ ਧਿਆਨ ਦੇਵੇ ਤੇ ਨਸ਼ਿਆਂ ਦੇ ਖਿਲਾਫ ਆ ਜਿਹੜਾ ਕਰ ਰਹੀ ਆ ਸਰਕਾਰ, ਪੁਲਿਸ ਤੇ ਅਸੀਂ ਖੁਦ ਇਸ ਚੀਜ਼ ਦੇ ਖਿਲਾਫ ਆ, ਮੇਰਾ ਮੁਹੱਲਾ ਨਿਵਾਸੀ ਇਸ ਦੇ ਖਿਲਾਫ ਆ। ਚੰਦ ਘਰ ਹੈਗੇ ਨੇ ਜਿਹੜਾ ਮਾੜਾ ਕੰਮ ਕਰਦੇ ਨੇ, ਪਰ ਉਹ ਰੋਕੇ ਵੀ ਜਾ ਸਕਦੇ ਨੇ, ਉਹਦੇ ਬਿਲਕੁਲ ਕੰਟਰੋਲ ਆ ਜੀ।
ਅੱਗੇ ਨਾਲੋਂ ਕੰਟਰੋਲ ਆ ਹੁਣ ਪੂਰਾ।
ਪਰ ਮੇਰਾ ਫੇਰ ਉਹੀ ਸਵਾਲ ਆ ਕਿ ਇਹ ਜਦੋਂ ਬਾਹਰ ਆਉਣਗੇ, ਜਿਹੜੇ ਬੈਕਫੁੱਟ ਤੇ ਬੈਠੇ ਲੋਕ ਆ ਉਹਨਾਂ ਨੇ ਇਹਨਾਂ ਨੂੰ ਫੇਰ ਲਾ ਲੈਣਾ ਆ। ਸੋ ਜਿਹੜੇ ਬੈਕਫੁੱਟ ਤੇ ਬੈਠੇ ਲੋਕ ਆ ਉਹਨਾਂ ਨੂੰ ਨਸ਼ਰ ਕਰਕੇ ਸਰਕਾਰ ਉਹਨਾਂ ਤੇ ਨੱਥ ਪਾਵੇ ਤਾਂ ਕਿ ਇਹ ਲੋਕ।
ਹੈਲਪ ਅਸੀਂ ਲਈ ਹੈਗੀ ਹੈ, ਕਿਉਂਕਿ ਇਹ ਨਜਾਇਜ਼ ਕਬਜ਼ੇ ਸੀਗੇ। ਤਾਂ ਇਹਦੇ ਤੋਂ ਇਲਾਵਾ ਹੋਰ ਵੀ ਹੈਗੇ ਨੇ। ਪੁਲਿਸ ਹੈਲਪ ਲਈ ਅਸੀਂ ਲਿਖਿਆ ਸੀ ਡੀ ਸੀ ਸਾਹਿਬ ਨੂੰ, ਤਾਂ ਉਹਨਾਂ ਨੇ ਫਿਰ ਡਿਊਟੀ ਲਗਾਈ ਹੈ, ਪੁਲਿਸ ਹੈਲਪ ਪੁਲਿਸ ਹੈਲਪ ਦਿੱਤੀ ਹੈ, ਨਾਲ ਐਗਜ਼ੈਕਟਿਵ ਮੈਜਿਸਟਰੇਟ ਲਗਾਏ ਨੇ। ਤਾਂ ਉਹ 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 ਮਤਲਬ ਨਿਯਮ ਅਨੁਸਾਰ ਕਾਰਵਾਈ ਹੋ ਰਹੀ ਹੈ।
ਪਹਿਲਾਂ ਨੋਟਿਸ ਵਗੈਰਾ ਦਿੱਤੇ ਗਏ ਸੀ ਇਹਨਾਂ ਨੂੰ ਜੀ?
ਜੀ ਹਾਂਜੀ ਹਾਂਜੀ ਤਿੰਨ ਤਿੰਨ ਜਿੰਨੇ ਜਿੰਨੇ ਨੋਟਿਸ ਰਿਕੁਆਇਰਡ ਹੁੰਦੇ ਆ ਸਾਰੇ ਦਿੱਤੇ ਆ। ਇਹ ਫਾਈਨਲ ਨੋਟਿਸ ਸੀਗਾ ਅਤੇ ਉਹਨਾਂ ਕੋਲੇ ਕੋਈ ਮਾਲਕੀ ਨਹੀਂ ਹੈਗੀ।
ਇੱਥੇ ਕੋਈ ਰਹਿ ਰਿਹਾ ਸੀਗਾ?
ਨਹੀਂ, ਉੱਥੇ ਆਉਂਦੇ ਜਾਂਦੇ ਹੋਣਗੇ ਅੱਗੋਂ ਪਿੱਛੇ ਮਤਲਬ।
ਇਹ ਘਰ ਵੀ ਨਜਾਇਜ਼ ਕਬਜ਼ੇ ਦਾ ਸੀਗਾ ਤੇ ਜਿਹੜਾ ਬੰਦੇ ਦਾ ਘਰ ਸੀਗਾ ਉਹ ਆਪ ਹੀ ਨਸ਼ਾ ਤਸਕਰੀ ਹੈ ਜੀ, ਜੇਲ੍ਹ ਚ ਆ ਉਹ ਕਹਿੰਦੇ।
ਪਤਾ ਨਹੀਂ, ਮੈਂ ਉਹ ਤਾਂ ਕਿਉਂਕਿ ਸਾਡਾ ਇਹ ਸਰੋਕਾਰ ਨਹੀਂ ਹੈਗਾ ਵੀ, ਪਰ ਇਹ ਹੈ ਵੀ ਜੋ ਮੈਨੂੰ ਪਤਾ ਲੱਗਿਆ ਵੀ ਹਾਂ ਉਹ ਨਸ਼ੇ ਦੇ ਮਾਮਲੇ 'ਚ ਹੀ, ਪਤਾ ਨਹੀਂ।
ਇਹ ਮੇਨ ਨਗਰ ਕੌਂਸਲ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਸੀ?
ਜੀ ਜੀ।
ਤੇ ਸਰ, ਇਹ ਕਿੰਨੀ ਦੇਰ ਪਹਿਲਾਂ ਦਾ ਕੀਤਾ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਹੋਵੇ?
ਇਹ ਕਾਫੀ ਪਹਿਲਾਂ ਦਾ, ਪਰ ਇਹ ਜਿਹੜੀ ਉਸਾਰੀ ਹੈ ਇਹ ਤਾਂ ਹੁਣ ਪਿੱਛੇ ਕੀਤੀ, ਥੋੜ੍ਹੀ ਦੇਰ ਹੀ ਹੋਈ ਹੋਈ ਹੈ, ਦੋ ਤਿੰਨ ਲੱਗਦਾ ਦੋ ਤਿੰਨ ਸਾਲ ਹੋਏ ਹੋਣੇ, ਦੋ ਤਿੰਨ ਸਾਲ ਤੋਂ ਪੁਰਾਣੀ ਹੈਗੀ ਹੈ।
ਉਸਾਰੀ ਨੂੰ ਕਿੰਨੀ ਕੁ ਦੇਰ ਹੋ ਗਈ ਹੋਊਗੀ ਅੰਦਾਜ਼ਾ?
ਮਤਲਬ ਸ਼ਹਿਰ 'ਚ ਕਿਸੇ ਵੀ ਨਜਾਇਜ਼ ਕਬਜ਼ੇ ਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਹਾਂ, ਜਿੰਨਿਆਂ ਨੂੰ ਸਾਰਿਆਂ ਨੂੰ ਨੋਟਿਸ ਕੱਢੇ ਹੋਏ ਨੇ ਅਸੀਂ, ਟਰਨ ਬਾਈ ਟਰਨ, ਜਿਵੇਂ ਜਿਵੇਂ ਸਾਨੂੰ ਇਮਦਾਦ ਸਰਕਾਰ ਵੱਲੋਂ ਜਿਵੇਂ ਜਿਵੇਂ ਹੋਏਗਾ ਉਸ ਹਿਸਾਬ ਨਾਲ ਕਰੀ ਜਾਣਾ ਆਪਾਂ।
ਇਸ ਤਰ੍ਹਾਂ ਦੇ ਹੋਰ ਵੀ ਮਾਮਲੇ ਸਾ- ਸਾਹਮਣੇ ਆ ਸਕਦੇ ਆ ਅਗਲੇ ਦਿਨਾਂ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਸੜਕਾਂ ਦੇ ਲੋਕਾਂ ਦੇ ਨਜਾਇਜ਼ ਕਬਜ਼ੇ ਕੀਤੇ ਆ ਜੀ,
ਉਹ ਦੋ ਤਰ੍ਹਾਂ ਦੇ ਕਬਜ਼ੇ, ਇੱਕ ਟੈਂਪਰੇਰੀ ਕਬਜ਼ੇ ਹੈਗੇ, ਉਹ ਤਾਂ ਆਪਾਂ ਕਰਦੇ ਰਹਿੰਦੇ ਹੁਣ ਹੁਣ ਉਹ ਹਾਂ, ਹੁਣ ਵੀ ਕਰਾਂਗੇ ਆਪਾਂ ਉਹ।
ਉਹਨਾਂ ਨਾਲ ਵੀ ਬਹੁਤ ਟ੍ਰੈਫਿਕ 'ਚ ਵਿਘਨ ਪੈਂਦਾ ਜੀ।
ਇਸ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਚੱਲ ਰਹੀ ਹੈ। ਸੋ ਉਸੇ ਲੜੀ ਦੇ ਵਿੱਚ ਸਾਨੂੰ ਇੱਕ ਡੀ ਸੀ ਸਾਹਿਬ ਵੱਲੋਂ ਕੱਲ੍ਹ ਲੈਟਰ ਮੌਸੂਲ ਹੋਇਆ ਸੀ, ਜਿਹਦੇ ਵਿੱਚ ਈ ਓ ਸਾਹਿਬ ਜਿਹੜੇ ਕੌਂਸਲ ਦੇ ਹੈਗੇ ਨੇ ਇੱਥੇ ਲੋਕਲ, ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਵੀ ਕੁਝ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਹੋਏ ਹੋਏ ਹੈ। ਸੋ ਇੱਕ ਇਹ ਨਜਾਇਜ਼ ਕਬਜ਼ਾ ਹੋਇਆ ਹੋਇਆ ਸੀ ਜਿਹੜਾ ਕੌਂਸਲ ਦੀ, ਜਿਹੜਾ ਨਗਰ ਕੌਂਸਲ Jagraon ਦੀ ਜਗ੍ਹਾ 'ਤੇ ਸੀਗਾ। ਸੋ ਉਸੇ ਲੜੀ ਦੇ ਤਹਿਤ ਆਪਾਂ ਪੁਲਿਸ ਫੋਰਸ ਅੱਜ ਮੁਹੱਈਆ ਕਰਾਈ ਹੈ। ਟਾਈਟ ਏਰੀਆ ਹੈਗਾ, ਡੈਂਸਿਟੀ ਜ਼ਿਆਦਾ ਹੈਗੀ ਹੈ ਪੋਪੂਲੇਸ਼ਨ ਦੀ, ਸੋ ਆਸ-ਪਾਸ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈਗੀ ਉਹ ਮੇਨਟੇਨ ਰਵੇ। ਸੋ ਉਸੇ ਲੜੀ ਦੇ ਤਹਿਤ ਆਪਾਂ ਅੱਜ ਇੱਥੇ ਫੋਰਸ ਪ੍ਰੋਵਾਈਡ ਕਰਾ ਕੇ ਜਿਹੜਾ ਕਬਜ਼ਾ ਹੈਗਾ ਉਹ ਨਗਰ ਕੌਂਸਲ ਨੂੰ ਦਵਾ ਰਹੇ ਹਾਂ।
ਇਹ ਨਸ਼ੇ ਦੇ ਪਰਚੇ ਵੀ ਸੀ ਇਹਨਾਂ ਦੇ ਜੀ ਪਹਿਲਾਂ?
ਹਾਂ, ਜਿਹੜਾ ਇਹਨਾਂ ਦਾ ਮੈਂ ਚੈੱਕ ਕੀਤਾ ਜੀ, ਅਸੀਂ ਹੁਣ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਿਹਾ ਹੈਗਾ। ਸੋ ਇਹਨਾਂ 'ਤੇ ਪਹਿਲਾਂ ਪਰਚੇ ਦਰਜ ਹੈਗੇ ਨੇ। ਬੂਟਾ ਸਿੰਘ ਨਾਮ ਦਾ ਬੰਦਾ ਹੈਗਾ ਜਿਹਦਾ ਇਹ ਘਰ ਹੈਗਾ, ਸੋ ਉਹਨਾਂ 'ਤੇ ਅ, ਜਿਹੜੇ ਕ੍ਰਿਮੀਨਲ ਪਰਚੇ ਦਰਜ ਹੈਗੇ ਨੇ।
ਸਰ, ਜਿਹੜੀ ਇਹ ਪ੍ਰਾਪਰਟੀ ਸੀਗੀ, ਇਹ ਨ- ਨਗਰ ਕੌਂਸਲ ਦੀ ਨਜਾਇਜ਼ ਕਬਜ਼ਾ ਸੀ, ਨਾ ਕਿ ਨਸ਼ੇ ਕਰਕੇ ਢਾਈ ਹੈ ਨਾ ਜੀ?
ਇਹ ਨਗਰ ਕੌਂਸਲ ਦਾ ਨਜਾਇਜ਼ ਕਬਜ਼ਾ ਸੀਗਾ ਜੀ ਬਿਲਕੁਲ। ਉਹਦਾ ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਅਤੇ ਉਹਨਾਂ ਵੱਲੋਂ ਸਾਨੂੰ ਡਿਊਟੀ ਮੈਜਿਸਟਰੇਟ ਵੀ ਅਪੁਆਇੰਟ ਕੀਤੇ ਸੀ, ਨਾਇਬ ਤਹਿਸੀਲਦਾਰ ਸਾਹਿਬ ਅਤੇ ਨਾਲ ਜਿਹੜਾ ਹੈਗੇ ਹੈ ਈਓ ਸਾਹਿਬ, ਉਹਨਾਂ ਵੱਲੋਂ ਰਿਕੁਐਸਟ ਹੋਈ ਸੀਗੀ ਫੋਰਸ ਪ੍ਰੋਵਾਈਡ ਕਰਾਉਣ ਦੀ। ਸੋ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਹੀ ਇਹ ਸਾਰੀ ਅਸੀਂ ਅੱਜ ਕਾਰਵਾਈ ਕੀਤੀ।
ਸਰ, ਇਹਨਾਂ ਨੂੰ ਪਹਿਲਾਂ ਨੋਟਿਸ ਭੇਜੇ ਗਏ ਆ ਜੀ?
ਜੀ ਜੀ ਪ੍ਰੋਪਰ ਜਿਹੜੀ ਕਾਰਵਾਈ ਹੈਗੀ ਉਹ ਈਓ ਸਾਹਿਬ ਬੈਟਰ ਦੱਸ ਪਾਉਣਗੇ। ਉਹਨਾਂ ਨੇ ਪ੍ਰੋਪਰ ਜਿਹੜੀ ਆਪਣੀ ਲੀਗਲ ਕਾਰਵਾਈ ਕੰਪਲੀਟ, ਪ੍ਰੋਸੈਸ ਕੰਪਲੀਟ ਕਰਕੇ ਇਹ ਜਿਹੜੀ ਆਪਾਂ ਹੈਗੀ ਉਹ ਕਾਰਵਾਈ ਕੀਤੀ ਹੈ ਜੀ।
ਠੀਕ ਹੈ sir.
ਠੀਕ ਹੈ ਜੀ, thank
Thank you.
ਇਸ ਮਹੱਲੇ ਦੇ ਵਿੱਚ ਜਿਹੜੇ ਬੰਦੇ ਵੀ ਕੋਈ ਨਸ਼ਾ ਵੇਚਦੇ ਆ, ਉਹਨਾਂ ਕੋਲੇ ਨਸ਼ਾ ਆਉਂਦਾ ਕਿੱਥੋਂ ਹੈ, ਉਹਨਾਂ ਨੂੰ ਵੀ ਫੜਿਆ ਜਾਣਾ ਜ਼ਰੂਰੀ ਹੈ। ਇਹ ਗੱਲ ਕਹਿਣੀ ਹੈ ਵਾਰਡ ਨੰਬਰ ਦਸ ਦੇ ਕੌਂਸਲਰ ਮੇਸ਼ੀ ਸੋਤਾ ਵੱਲੋਂ, ਔਰ ਨਾਲ ਹੀ ਉਹਨਾਂ ਨੇ ਐਪਰੀਸ਼ੀਏਟ ਕੀਤਾ ਹੈ ਪੁਲਿਸ ਦੇ ਕੰਮਾਂ ਨੂੰ, ਸਰਕਾਰ ਦੇ ਕੰਮਾਂ ਨੂੰ, ਕਿ ਉਹਨਾਂ ਦੇ ਕੰਮਾਂ ਕਰਕੇ ਹੁਣ ਪੂਰਾ ਕੰਟਰੋਲ ਵੀ ਹੋ ਰਿਹਾ ਹੈ ਇਸ ਮਹੱਲੇ ਦੇ ਵਿੱਚ ਵੀ ਤੇ ਪੂਰੇ ਪੰਜਾਬ ਦੇ ਵਿੱਚ ਵੀ, ਜਿਸ ਦੀ ਕਿ ਉਹ ਪੂਰੀ ਸ਼ਲਾਘਾ ਕਰਦੇ ਹਨ ਕਿ ਇਸੇ ਤਰ੍ਹਾਂ ਜੇ ਕਾਰਵਾਈ ਜਾਰੀ ਰਹੀ ਤਾਂ ਹੋ ਸਕਦਾ ਪੰਜਾਬ ਦੇ ਵਿੱਚੋਂ ਜਲਦੀ ਹੀ ਨਸ਼ਾ ਖਤਮ ਹੋ ਜਾਵੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, Dainik Savera, Jagraon.